ਘਰ ਵੱਲ ਫੇਰ ਖਰਾ ਖੱਪ ਕੌੜਾ ਹੋਣ ਡਿਆ ਵਾ। ਪੱਠੇ ਬੰਨੇ ਸੀ ਉਹ ਵੀ ਰਹਿ ਗਏ ਆ। ਹੁਣ ਜੇ ਤੇ ਮੈਂ ਕੰਤੋ ਨੂੰ ਆਨਾ ਤੇ ਉਹ ਵੀ ਨਹੀਂ ਹਾਰਦੀ, ਤੇ ਜੇ ਰਾਜ ਨੂੰ ਆਨਾ ਤੇ ਉਹ ਵੀ ਨਹੀਂ ਹਾਰਦੀ। ਕੀ ਕਰਾਂ ਤੇ ਨਾ ਕੀ, ਮੇਰੀ ਤੇ ਬਹੁਤੀ ਜਾਨ ਔਖਿਆ ਕੀਤੀ ਐ ਇਹਨਾਂ ਨੇ। ਵੇਖਾਂ ਜਾ ਕੇ।
ਮੈਡਮ ਜੀ, ਇੱਥੇ ਨਾ ਦਲਜਿੰਦਰ ਕੌਰ ਨਾਂ ਦੀ ਲੇਡੀ ਜੇ ਆ, ਉਹ ਬਾਹਰ ਦੇ ਪੈਸੇ ਪੂਹੇ ਖਾ ਗਏ ਏਦਾਂ, ਤੇ ਤੁਸੀਂ ਮਾੜਾ ਜਿਹਾ ਇੱਧਰ ਨੂੰ ਵੇਖੋ ਹਾਂ, ਚੈੱਕ ਕਰੋ, ਤੇ ਮੈਂ ਮਾੜਾ ਜਿਹਾ ਗਾਂਹ ਜਾ ਕੇ ਵੇਖ ਕੇ ਆਉਣਾ ਵਾ।
ਏਦਾਂ ਕਰ, ਉਹ ਜਨਾਨੀਆਂ ਖਲੋਤੀਆਂ, ਮੈਂ ਜਾਨੀ ਉੱਥੇ ਤੇ ਤੂੰ ਇੱਧਰ ਨੂੰ ਹੋ ਜਾ, ਠੀਕ ਆ?
ਆਹੋ।
ਤੇ ਫੋਨ ਦੇ ਵਿੱਚ ਫੋਟੋ ਹੈਗੀ ਆ।
ਚਲੋ। ਆਹੋ, ਕੋਈ ਨਹੀਂ, ਮੈਂ ਆਹ ਹੈਗੀ ਹੈਗੀ ਮੇਰੇ ਕੋਲ ਫੋਟੋ।
ਤੁਹਾਡੇ 'ਚ ਵੀ ਹੈਗੀ ਫੋਨ ਦੇ ਵਿੱਚ, ਤੇ ਉਹ ਜਾ ਕੇ ਨਾ ਵੇਖ ਕੇ ਨਾ ਫੋਟੋ ਪੁੱਛਣਾ ਇੱਕ ਦੂਜੇ ਨੂੰ ਵੀ ਆ ਇੱਥੇ ਰਹਿੰਦੀ ਜਨਾਨੀ, ਠੀਕ ਆ?
ਆਹ ਕੋਈ ਨਹੀਂ, ਮੈਂ ਪੁੱਛ ਲੈਣਾ, ਕਰਦਾ ਪਤਾ।
ਤੇ ਮੈਨੂੰ ਇਤਲਾਹ ਕਰ ਦੇਣੀ ਜੇ ਇੱਧਰ ਪਤਾ ਲੱਗਾ ਤੇ, ਠੀਕ ਆ?
ਚਲੋ ਠੀਕ ਹੈ, ਠੀਕ ਹੈ, ਮੈਂ ਕਰਦਾ ਫੋਨ ਤੁਹਾਨੂੰ।
ਬਾਅਦ ਚ ਆਪ ਬਾਅਦ ਚ ਜਾਣਾ ਵਾ।
ਆਹੋ, ਜਾਓ ਤੁਸੀਂ।
ਐਰਕਾ ਨਾ ਵਾਹਵਾ ਵੱਡਾ ਹੀ ਹੱਥ ਵੱਜਾ ਵਾ। ਇਹਨੂੰ ਕਹਿੰਦੇ ਹੀ ਘਰ ਦਾ ਭੇਦੀ ਲੰਕਾ ਢਾਵੇ। ਮੈਂ ਨਾ ਰਾਜ ਨਾਲ ਨਾ ਮਿੱਠੀ ਪਿਆਰੀ ਹੋ ਕੇ ਉਹਦਾ ਸਾਰਾ ਭੇਤ ਲੈ ਲਿਆ ਵੀ ਇਹ ਕੀ ਚਾਹੁੰਦੀ ਆ, ਕੀ ਇਹਦੇ ਦਿਲ ਦੇ ਵਿੱਚ ਵਾ। ਉਹਦੇ ਤੇ ਸੁਪਨੇ ਹੀ ਬੜੇ ਵੱਡੇ ਸੀ। ਚਲੋ ਕੋਈ ਨਹੀਂ ਰਾਜ ਕੌਰੇ, ਜੇ ਤੇਰੇ ਸੁਪਨੇ ਨਹੀਂ ਪੂਰੇ ਹੋਏ, ਮੇਰੇ ਤੇ ਹੋ ਹੀ ਗਏ ਆ ਨਾ। ਆਹ ਤੇ ਭਲਾ ਹੋਵੇ ਡੀਲਰ ਦਾ, ਜਿਹਨੇ ਨਾ ਸਾਰਾ ਕੰਮ ਦੋ ਨੰਬਰ ਦੇ ਵਿੱਚ ਕਰਾਤਾ ਤੇ ਮੇਰੀ ਐਸ ਹੋ ਗਈ, ਕਰਜ਼ਾ ਵੀ ਸਾਰਾ ਲੱਥ ਗਿਆ ਤੇ ਹੁਣ ਨਾ ਪੈਸਿਆਂ ਦੇ ਵਿੱਚ ਮੈਂ ਖੇਡਣ ਡਈ ਆ। ਚੱਲ ਦਲਜਿੰਦਰ ਕੌਰੇ, ਇੱਦਾਂ ਕਰ ਵੀ ਤੂੰ ਚੁੱਪ ਕਰਕੇ ਨਾ ਹੁਣ ਦੁਬਈ ਦੀ ਟਿਕਟ ਕਰਾ ਤੇ ਉੱਥੇ ਘੁੰਮ ਫਿਰ ਕੇ ਆ। ਨਾਲੇ ਇਹ ਆ, ਜੇ ਮੰਨ ਲਓ ਉੱਧਰ ਕੋਈ ਪੰਗਾ ਵੀ ਪੈ ਜਾਊਗਾ ਤੇ ਮੈਂ ਇੱਥੇ ਨਾ ਹੋਊਂਗੀ ਤੇ ਮੈਨੂੰ ਕਿੱਥੋਂ ਲੱਭ ਲੈਣਗੇ। ਉੱਦਾਂ ਤੇ ਇਹ ਆ ਵੀ ਰਾਜ ਨੇ ਨਾ ਪੈਰਾਂ 'ਤੇ ਪਾਣੀ ਨਹੀਂ ਪੈਣ ਦੇਣਾ। ਉਹਨੇ ਥੋੜ੍ਹੀ ਨਾਂ ਲੈਣਾ ਵਾ ਵੀ ਇਹ ਕੰਮ ਮੈਂ ਕੀਤਾ ਵਾ। ਉਹਨੇ ਨਹੀਂ ਆਪਣੇ ਸੱਸ ਸਹੁਰੇ ਨੂੰ ਪਾਰੇ ਆਉਣ ਦੇਣਾ। ਚੱਲ ਕੋਈ ਗੱਲ ਨਹੀਂ, ਤੂੰ ਤੇ ਚੱਲ ਹਾਂ, ਤੂੰ ਤੇ ਜਾ ਕੇ ਨਾ ਦੁਬਈ ਘੁੰਮ ਫਿਰ ਤੇ ਐਸ਼ ਕਰ, ਮੁੜ ਕੇ ਦੀ ਮੁੜ ਕੇ ਵੇਖੀ ਜਾਊਗੀ। ਚੱਲ ਮੈਂ ਹੁਣ ਤਿਆਰ ਤਿਉਰ ਹੋ ਕੇ ਨਾ ਟਿਕਟ ਕਰਾ ਕੇ ਆਵਾਂ ਪਹਿਲਾਂ।
ਰਾਜ ਤੇ ਕਿਤੇ ਦਿਖਣ ਨਹੀਂ ਡਈ। ਕੰਤੋ ਤੇ ਤੇਰੀ ਖੱਪ ਉੱਥੇ ਤਾਈਂ ਸੁਣ ਡਈ। ਮੈਂ ਹਾਰ ਕੇ ਪੱਠੇ ਵੱਢਦਾ ਵਿੱਚੇ ਛੱਡ ਕੇ ਆ ਗਿਆ ਵਾਂ। ਤੂੰ ਨਹੀਂ ਖੱਪ ਪਾਉਣੋਂ ਹਟਦੀ।
ਮੇਰੀ ਕਾਹਦੀ ਖੱਪ ਵਾ? ਖੱਪ ਤੇ ਉਹ ਪਾਉਂਦੀ ਆ, ਉਹਨੂੰ ਨੀ ਤੂੰ ਆਖਣਾ ਤੇ ਮੈਨੂੰ ਹੀ ਆਖੀ ਜਾਣ ਡਏ ਹੋ। ਪੁੱਛ ਵੀ ਲਿਆ ਕਰੋ ਵੀ ਗੱਲ ਕੀ ਹੋਈ ਆ, ਕਾਹਦੀ ਖੱਪ ਪੈਣ ਡਈ।
ਕੀ ਹੋਇਆ ਸੀ?
ਪਾ ਕੇ ਬੈਗ ਜਿਹਾ ਮੋਢੇ ਤੇ ਤੇ ਪਰਸੂ ਜਿਹਾ ਪਾ ਕੇ ਤੇ ਤੁਰ ਪਈ, ਮੈਂ ਵਾਂਢੇ ਚੱਲੀ ਆ। ਅਸੀਂ ਅੰਤਰਾ ਮਰਨ ਡਏ ਆ ਤੇ ਉਹ ਇਹ ਵਾਂਢੇ ਮੈਂ ਚੱਲੀ ਆ।
ਵਾਂਢੇ ਕਿੱਥੇ ਚੱਲੀ ਸੀ ਜੇ ਜਿਹੜਾ ਤੂੰ ਖੱਪ ਪਾਤੀ ਮਗਰੋਂ?
ਵਾਂਢੇ ਕੀ ਪਤਾ ਆਂਦੀ ਮੈਂ ਆਪਣੇ ਕਿਸੇ ਭੈਣ ਭਰਾ ਕੋਲ ਜਾਨੀ ਚੱਲੀ ਆ ਨਾ, ਅੱਗੇ ਸਾਨੂੰ ਦੱਸ ਕੇ ਜਾਂਦੀ ਹੁੰਦੀ ਆ। ਉਹ ਗੱਲ ਕਰੀ ਜਾਂਦੇ ਤੁਸੀਂ ਵੀ ਵਾਂਢੇ ਕਿੱਥੇ ਚੱਲੀ ਸੀ। ਉਹ ਮੈਨੂੰ ਮੈਂ ਨਹੀਂ ਆ ਵੀ ਮੈਨੂੰ ਚਾਬੀਆਂ ਫੜਾਉਣ ਆਈ ਸੀ ਨਾ ਵੀ ਲੈ ਮੇਰੀਆਂ ਚਾਬੀਆਂ ਫੜ ਲਓ ਤੇ ਮੈਂ ਵਾਂਢੇ ਚੱਲੀ ਆ।
ਤੇ ਜਦੋਂ ਉਹ ਅੱਡ ਬਹਿਰੀ ਆ, ਜਿੱਧਰ ਮਰਜ਼ੀ ਜਾਵੇ, ਤੂੰ ਜ਼ਰੂਰ ਉਹ ਲੱਤ ਅੜਾਉਣੀ ਹੁੰਦੀ ਆ ਵੀ ਕੋਈ ਨਾ ਕੋਈ ਪੰਗਾ ਪਾ ਕੇ ਰੱਖਣਾ ਵੀ ਦਿਨ ਕੋਈ ਸੁੱਕਾ ਲੰਘ ਨਾ ਜਾਵੇ।
ਆਹ ਆਹ ਦਿਨ ਸੁੱਕਾ ਲੰਘਣ ਡਿਆ ਵਾ। ਅਸੀਂ ਅੰਤਰਾ ਪੈਸੇ ਪੈਸੇ ਨੂੰ ਤਰਲੇ ਲੈਣ ਡੇ ਤੇ ਕਿੱਦਾਂ ਸਾਨੂੰ ਆ ਕੇ ਤੇ ਲੋਕੀ ਡਏ ਆ ਗੱਲਾਂ ਕਰਨ ਤੇ ਉਹ ਆਂਦੇ ਇਹ ਉਹ ਆਪਣੇ ਘਰੋਂ ਜਿੱਥੇ ਮਰਜ਼ੀ ਜਾਵੇ। ਉਹ ਕਿਉਂ ਜਾਵੇ? ਜਿਹਨੇ ਸਭ ਕੁਝ ਜਿਹੜੇ ਕਾਰੇ ਕੀਤੇ ਆ ਉਹ ਜਿੱਥੇ ਮਰਜ਼ੀ ਜਾਵੇ, ਮੈਂ ਨਹੀਂ ਏਦਾਂ ਜਾਣ ਦਿੰਦੀ।
ਉਹ ਤੂੰ ਕਾਹਨੂੰ ਕੰਡੇ ਲੂੰਦੀ ਰਹਿਨੀ? ਆ ਜਾਣਾ ਮੇਜਰ ਨੇ, ਆਪੇ ਨਜਿੱਠਦਾ ਰਹੂਗਾ।
ਇਹੋ ਤੇ ਮੈਂ ਡਰਾਵਾ ਮਾਰਿਆ ਵੀ ਆ ਚੱਲਿਆ ਵਾ ਮੇਜਰ, ਤੇ ਫੇਰ ਇਹਦਾ ਕਿਤੇ ਪੈਰ ਹੀ ਨਹੀਂ ਵਗਿਆ। ਜੋ ਨੀਵੀਂ ਪਾ ਕੇ ਖਲੋਤੀ ਉਹ ਤੇ ਫੇਰ ਅੰਦਰ ਨੂੰ ਮੁੜ ਗਈ, ਫੇਰ ਨਾ ਗਈ ਚਾਹ ਤੇ ਚੱਲ ਜਾਂਦੀ ਹਾਂ। ਅਜੇ ਖਰੇ ਅਸੀਂ ਕਚਹਿਰੀਆਂ ਥਾਣਿਆਂ 'ਚ ਸਾਡਾ ਕੀ ਕੁਛ ਬਣਨਾ ਤੇ ਕੀ ਨਹੀਂ ਬਣਨਾ। ਇਹਦੇ ਭਾ ਦਾ ਵੀ ਕੰਮ ਨਿਬੜ ਗਿਆ ਵਾ ਤੇ ਮੈਂ ਚੱਲ ਜਾਂਦਾ ਵਾ ਵਾ।
ਉਹ ਚੱਲ ਜਦੋਂ ਜਦੋਂ ਥਾਣਾ ਕਚਹਿਰੀਆਂ 'ਚ ਤੋਰੀ ਪਏ ਤੇ ਫੇਰ ਹੁਣ ਡਰਨ ਦੀ ਵੀ ਕੋਈ ਲੋੜ ਆ? ਵੇਖੀ ਜਾਊਗੀ। ਉਹ ਉਹ ਵੀ ਤੁਰੇ ਰਹਿਣਗੇ ਤੇ ਅਸੀਂ ਵੀ ਤੁਰੇ ਰਹਾਂਗੇ।
ਪਤਾ ਇਹ ਕੰਮ ਕਿੰਨੇ ਲੰਮੇ ਹੁੰਦੇ ਆ, ਇਹ ਐਵੇਂ ਨਹੀਂ ਮੁੱਕ ਜਾਂਦੇ, ਇਹ ਤਾਂ ਕਈ ਕਈ ਸਾਲ ਲੰਘ ਜਾਂਦੇ ਆ। ਤੇ ਤੁਸੀਂ ਆਂਦੇ ਉਹ ਵੀ ਤੁਰੇ ਰਹਿਣਗੇ ਤੇ ਅਸੀਂ ਵੀ ਤੁਰੇ ਰਵਾਂਗੇ।
ਆ ਅੰਕਲ ਨੂੰ ਪੁੱਛਦੀ ਆ, ਇਹਨੂੰ ਪਤਾ ਹੋਣਾ ਵਾ, ਪਿੰਡ ਦਾ ਵਾ ਲੱਗਦਾ। ਅੰਕਲ ਜੀ ਉਰੇ ਆਇਓ।
ਹਾਂਜੀ।
ਇੱਧਰ ਆਇਓ ਮਾੜਾ ਜਿਹਾ। ਆ ਜਨਾਨੀ ਨੂੰ ਜਾਣਦੇ ਹੋ?
ਪੱਠੇ ਵੱਢਣ ਡਿਆ ਅਸੀਂ। ਹਾਂਜੀ।
ਆ, ਨਹੀਂ ਮੈਂ ਤੁਹਾਨੂੰ ਕੁਝ ਨਹੀਂ ਕਹਿਣਾ। ਆ ਜਨਾਨੀ ਨੂੰ ਜਾਣਦੇ ਆ?
ਨਹੀਂ, ਅਸੀਂ ਰਹਿੰਦੇ ਹਟਵੇਂ ਆ ਗਲੀ ਦੇ ਵਿੱਚੋਂ ਤੇ ਕਦੀ ਜਾਣਦੇ ਨਹੀਂ ਅਸੀਂ ਉਹੋ ਜਿਹਾ ਇਹਨਾਂ ਨੂੰ।
ਵੇਖੋ ਧਿਆਨ ਨਾਲ ਜੇ ਪਛਾਣ ਹੋਵੇ ਇਹਦੀ।
ਨਹੀਂ, ਪਛਾਣ ਨਹੀਂ ਆਈ ਇਹਦੀ।
ਨਹੀਂ ਆਈ ਜੇ?
ਨਹੀਂ ਵੇਖੀ ਨੀ ਗੀ ਮੈਂ ਕਦੀ ਇੱਥੇ ਤੇ ਰਹਿੰਦੇ, ਸਾਡਾ ਹਟਵਾਂ ਵਾ ਘਰ।
ਹਾਂ, ਅੱਛਾ, ਹੈ ਤੇ ਇਸੇ ਪਿੰਡ ਦੀ ਆ।
ਉਹਨਾਂ ਦਾ ਫੇਰ ਹਟਵਾਂ ਵਾ। ਹੈਗੀ ਤੇ ਭਰਤ ਦੀ ਹੋਣੀ ਆ।
ਹਾਂਜੀ।
ਤੇ ਪਰ ਹੁਣ ਅਸੀਂ ਕਦੀ ਕਦੀ ਐਡਾ ਖਿਆਲ ਖੂਲ ਨਹੀਂ ਕੀਤਾ ਉਹੋ ਜਿਹਾ। ਆਪਣਾ ਕੰਮ ਪੱਠਿਆਂ ਪੁੱਠਿਆਂ ਦਾ ਹੁੰਦਾ ਵਾ, ਕਦੀ ਕਿਸੇ ਲਗਾਏ ਗਏ ਨਹੀਂ ਆ।
ਠੀਕ ਆ, ਠੀਕ ਆ। ਤੁਸੀਂ ਕਿਹੜੀ ਗਲੀ ਦੇ ਹੋ?
ਅਸੀਂ ਦੂਜੀ ਗਲੀ ਦੇ ਆਂ, ਚੌ- ਆਪਣੇ ਚੜ੍ਹਦੀ ਪੱਤੀ ਦੇ।
ਚਲੋ ਠੀਕ ਆ ਅੰਕਲ ਜੀ, ਕੋਈ ਨੀ ਮੈਂ ਉੱਥੋਂ ਪੁੱਛ ਲੈਣੀ ਅੱਗੋਂ ਜਾ ਕੇ।
ਚਲੋ ਕੋਈ ਨੀ, ਗਾੜੀਆਂ ਪੁੱਛ ਲਓ ਕਿਸੇ ਨੂੰ ਹੋਰ।
ਠੀਕ ਆ, ਠੀਕ ਆ। ਹੈ ਤੇ ਪਿੰਡ ਦੀ ਆ, ਕੋਈ ਨੀ ਪਤਾ ਲੱਗ ਹੀ ਜਾਣਾ।
ਹੈ ਪਿੰਡ ਦੀ ਆ, ਪਰ ਹੁਣ ਪਤਾ ਨਹੀਂ, ਕੋਈ ਪਛਾਣ ਨਹੀਂ ਉਹੋ ਜਿਹੀ ਆਉਂਦੀ।
ਕੋਈ ਨੀ, ਕੋਈ ਨੀ, ਪੁੱਛ ਲੈਂਦੀ।
ਚੱਲ ਪੈਸੇ ਤੇ ਨਾ ਓਦਾਂ ਥੋੜੇ ਥੋੜੇ ਮੈਂ ਜੋੜ ਕੇ ਰੱਖੇ ਸੀ ਤੇ ਵੇਹਨੀ ਆ ਭਲਾ ਕਿੰਨੇ ਕੁ ਵਾ। ਮੈਨੂੰ ਜ਼ਿਆਦਾ ਵਾ ਵੀ ਹੋ ਹੀ ਜਾਣਾ ਵਾ ਦਸ ਕੁ ਹਜ਼ਾਰ ਰੁਪਈਆ। ਤੇ ਆਪਣੀਆਂ ਨਾ ਸਹੇਲੀਆਂ ਭੈਣਾਂ ਦੇ ਨਾਲ ਨਾ ਘੁੰਮ ਫਿਰ ਕੇ ਆਉਣੀ ਆ। ਤੇ ਜਸ਼ਨ ਦੀ ਕਿਹੜੀ ਗੱਲ ਆ, ਜਸ਼ਨ ਵੀ ਅੱਗੇ ਫਿਰ ਤੁਰ ਹੀ ਆਇਆ ਵਾ। ਤੇ ਜੇ ਆ ਗਿਆ ਨਾ ਮੇਜਰ ਤੇ ਤੱਤੇ ਤੱਤੇ ਘਾਹ ਉਹਦੇ ਮੱਥੇ ਲੱਗ ਗਈ ਨਾ, ਤੇ ਉਹਨੇ ਮੈਨੂੰ ਕਿਸੇ ਬੰਨੇ ਨਿਕਲਣ ਨਹੀਂ ਦੇਣਾ। ਉਹਨੇ ਹੋਰ ਗੱਲਾਂ ਵਿੱਚ ਪਾਏ ਕੇ ਪਵਾੜਾ ਹੀ ਘਰ ਚ ਪਾ ਲੈਣਾ। ਚੱਲ ਪਾ ਲਵਾਂ ਤੇ ਮੈਂ ਜਾਨੀ ਆ।
ਮੰਮੀ, ਤੁਸੀਂ ਕਿੱਥੇ ਚੱਲੇ ਜੇ?
ਜਾਣਾ ਕਿੱਥੇ ਪੁੱਤ, ਮੈਂ ਚੱਲੀ ਤੇਰੇ ਨਾਨਕੇ। ਤੂੰ ਵੀ ਅੱਗੇ ਫਿਰ ਤੁਰ ਆਇਆ ਵਾ ਤੇ ਹੁਣ ਮੈਂ ਵੀ ਚਾਰ ਦਿਨ ਫਿਰ ਤੁਰ ਆਵਾਂ।
ਤੁਸੀਂ ਤੇ ਦੱਸਿਆ ਨੀ ਨਾਨਕੇ ਜਾਣਾ ਵਾ।
ਲੈ ਦੱਸਣਾ ਕੀ, ਤੂੰ ਜਦੋਂ ਸਕੂਲੋਂ ਆਉਣਾ ਤੇਰੇ ਕਿਤੇ ਪੈਰ ਨਹੀਂ ਥੱਲੇ ਖੜਕਦੇ ਆ, ਤੂੰ ਚੁੱਪ ਕੀਤਾ ਜੇ ਆ ਜਾਨਾ ਵਾ।
ਹੁਣ ਮੰਮੀ ਮੈਂ ਰੌਲਾ ਪਾ ਗਿਆ ਵਾਂ, ਆ ਗਿਆ ਮੈਂ ਸਕੂਲੋਂ।
ਲੈ ਹੱਦ ਹੀ ਹੋ ਗਈ ਪੁੱਤ, ਆਉਂਦਾ ਧੀ ਪੁੱਤ ਆਵਾਜ਼ ਮਾਰਦਾ ਵੀ ਮੰਮੀ ਜੀ ਕਿੱਥੇ ਜੇ, ਤੂੰ ਤੇ ਆਵਾਜ਼ ਵੀ ਨਹੀਂ ਮਾਰੀ, ਵਰਦੀ ਵੁਰਦੀ ਲਾ ਕੇ ਤੂੰ ਮੇਰੇ ਲਾਗੇ ਆਇਆ ਵਾ।
ਆਵਾਜ਼ਾਂ ਮੈਂ ਮਾਰੀਆਂ ਸੀ, ਤੁਸੀਂ ਸੁਣੋਗੇ ਤੇ ਫੇਰ ਹੀ ਆ ਨਾ।
ਹਾਏ ਹਾਏ, ਫਿਰ ਮੈਂ ਇੱਥੇ ਡਈ ਹੋਣੀ ਆ, ਕੱਪੜੇ ਕੁੱਪੜੇ ਪਾਉਣ ਡਈ ਸੀ ਤੇ ਤੂੰ ਵੀ ਅੱਗੇ ਨਾਨਕੇ ਚਾਰ ਦਿਨ ਰਹਿ ਹੀ ਆਇਆ ਵਾ ਤੇ ਹੁਣ ਚਾਰ ਕੁ ਦਿਨ ਮੈਨੂੰ ਫਿਰ ਤੁਰੇ ਆਉਂਦੇ।
ਨਹੀਂ ਨਹੀਂ, ਮੈਂ ਵੀ ਫਿਰ ਨਾਲ ਜਾਣਾ ਵਾ, ਮੈਂ ਫਿਰ ਇੱਥੇ ਇਕੱਲੇ ਨੇ ਕੀ ਕਰਨਾ ਵਾ?
ਤੇ ਪੁੱਤ ਅੱਗੇ ਮਾਂ ਵੀ ਇਕੱਲੀ ਰਹੀ ਆ, ਜੇ ਤੂੰ ਰਹਿ ਪਏਂਗਾ ਤੇ।
ਹੁਣ ਨਹੀਂ, ਮੈਂ ਨਹੀਂ ਰਹਿਣਾ ਇਕੱਲੇ ਨੇ।
ਆਵੇ ਦਾਦੀ ਦਾਦਾ ਤੇਰੇ ਹੈਗੇ ਹੀ ਆ, ਉਹਨਾਂ ਦੇ ਲਾਗੇ ਰਹਿ ਪਈ।
ਨਹੀਂ, ਜਾਣਾ ਕਿੰਨੇ ਕੁ ਦਿਨ ਵਾ?
ਮੈਂ ਚਾਰ ਕੁ ਦਿਨ ਹੀ ਰਹਿਣਾ, ਜ਼ਿਆਦਾ ਨਹੀਂ ਕਿ ਮੈਂ ਆ ਜਾਣਾ ਛੇਤੀ।
ਫਿਰ ਮੈਂ ਵੀ ਨਾਲ ਹੀ ਜਾਣਾ ਵਾ, ਇੰਨੇ ਦਿਨ ਮੈਂ ਇੱਥੇ ਇਕੱਲਾ ਕਿੱਦਾਂ ਰਹੂੰਗਾ?
ਪੁੱਤ ਸਕੂਲ ਦੀ ਪੜ੍ਹਾਈ ਖਰਾਬ ਹੁੰਦੀ ਆ, ਉੱਤੋਂ ਪੇਪਰ ਵਾ, ਅੱਗੇ ਤੂੰ ਛੁੱਟੀਆਂ ਤੇ ਚਾਰ ਲਈ ਕਰ ਲੈਣੀ ਤੇ ਮੈਂ ਤੈਨੂੰ ਕਿਹਾ ਵੀ ਚੱਲ ਕੋਈ ਨਹੀਂ ਫਿਰ ਤੁਰਿਆ, ਤੇ ਹੁਣ ਨਹੀਂ ਤੈਨੂੰ ਮੈਂ ਖਾਣਾ। ਇੱਕ ਸਕੂਲੇ ਜਾਵੀਂ, ਇੱਥੇ ਟਿਊਸ਼ਨ ਵਾਲੀ ਦੀ ਨਾ ਫੀਸ ਭਰ ਦਿੱਤੀ ਆ ਮੈਂ, ਤੇ ਵਰਦੀਆਂ ਧੋ ਕੇ ਤੇ ਟੰਗ ਦਿੱਤੀਆਂ, ਤੇ ਜਿਹੜੇ ਘਰ ਪਾਉਣ ਵਾਲੇ ਆ ਨਾ ਕੱਪੜੇ, ਉਹ ਵੀ ਮੈਂ ਕੱਲਾ ਕੱਲਾ ਹੈਂਗਲ ਤੇ ਪਾ ਕੇ ਟੰਗ ਦਿੱਤਾ ਵਾ।
ਪਰ ਮੰਮੀ ਚੱਲੇ ਕਿਉਂ ਜੇ ਤੁਸੀਂ?
ਮੈਂ ਓਦਾਂ ਹੀ ਚੱਲੀ ਫਿਰਨ ਤੁਰਨੀ, ਤੂੰ ਵੀ ਅੱਗੇ ਫਿਰ ਤੁਰੀ ਆਇਆ ਵਾ।
ਉਹਦੇ ਨੂੰ ਤੁਸੀਂ ਭੇਜਿਆ ਏ, ਮੈਂ ਕਿਹੜਾ ਜਾਣ ਕੇ ਗਿਆ।
ਪੁੱਤ ਮੇਰਾ ਵੀ ਜੀ ਕਰਦਾ ਵਾ, ਤੈਨੂੰ ਪਤਾ ਹੀ ਆ ਮੈਂ ਕਦੀ ਕਿਤੇ ਗਈ ਨੀ ਗੀ, ਕਦੀ ਕਿਤੇ ਗਈ ਆ ਉਦੋਂ ਤੇਰੇ ਪਾਪਾ ਆਏ ਸੀ ਤੇ ਉਹਨੇ ਵੀ ਸਾਨੂੰ ਕਿਤੇ ਖੜਿਆ ਨੀ, ਤੇ ਮੇਰਾ ਵੀ ਮਨ ਉਦਾਸ ਜਿਹਾ ਵਾ, ਤੇ ਮੈਂ ਵੀ ਦੋ ਕੁ ਦਿਨ ਫਿਰ ਤੁਰਿਆ ਵਾਂ, ਫਿਰ ਮੇਰਾ ਮਨ ਹੋਰ ਦਾ ਹੋਰ ਹੋ ਜਾਊਗਾ।
ਉਹ ਥਾਣਿਆਂ ਕਚਹਿਰੀਆਂ 'ਚ ਵੀ ਬੰਦੇ ਹੀ ਜਾਂਦੇ ਆ, ਤੂੰ ਕਾਹਨੂੰ ਝੂਰੀ ਜਾਂਦੀ ਆ? ਕੁਛ ਨਹੀਂ ਹੁੰਦਾ। ਉਹ ਉਹ ਜੇ ਉਹ ਤੁਰੇ ਰਹਿਣਗੇ ਤਾਂ ਅਸੀਂ ਦੋਵੇਂ ਬੇਪਤ ਤੁਰੇ ਰਹਾਂਗੇ, ਕੀ ਆਖਰਾ ਚੱਲੀ ਆ।
ਤੁਹਾਨੂੰ ਮੈਂ ਅੱਗੇ ਵੀ ਆਖਿਆ ਤੇ ਮੈਂ ਹੁਣ ਵੀ ਆਖਣ ਡਈ ਵੀ ਇਹ ਥਾਣੇ ਕਚਹਿਰੀਆਂ ਦਾ ਤੇ ਨਾਂ ਲੈਣਾ ਹੀ ਮਾੜਾ, ਤੇ ਤੁਸੀਂ ਸਹੀ ਨਾ ਆਂਦੇ ਕੋਈ ਗੱਲ ਨਹੀਂ, ਸਾਡਾ ਕੀ ਪਤਾ ਕਿੰਨਾ ਕੁ ਚਿਰ ਜ਼ਿੰਦਗੀ ਆ ਤੇ ਕਿੰਨਾ ਕੁ ਚਿਰ ਨਹੀਂ, ਤੇ ਉਹ ਨਿਆਣਾ ਕਿੰਨਾ ਕੁ ਚਿਰ ਵਿਚਾਰਾ ਭੁਗਤਦਾ ਰਹੂਗਾ ਕਚਹਿਰੀਆਂ ਦੇ ਵਿੱਚ ਤੇ ਥਾਣਿਆਂ ਦੇ ਵਿੱਚ। ਉਹਨੂੰ ਰੋਲ ਦੇਣਾ ਵਾ, ਬਾਹਰ ਜਿਹੜਾ ਮਾੜਾ ਮੋਟਾ ਕੰਮ ਕਰਦਾ ਵਾ ਉਹਨੂੰ ਘਰ ਬਾਹਰ ਲੈਣਾ ਹੀ ਆ।
ਚਲੋ ਮੰਮੀ ਜੀ, ਚੱਲ ਤੇ ਤੁਸੀਂ ਜਾਇਓ, ਪਰ ਮੈਂ ਰੋਟੀ ਕਿੱਥੋਂ ਖਾਣੀ ਆ? ਮੈਨੂੰ ਤਾਂ ਬਣਾਉਣੀ ਵੀ ਨਹੀਂ ਆਉਂਦੀ।
ਪੁੱਤ ਆਪਣੀ ਦਾਦੀ ਕੋ ਖਾਣੀ ਰੋਟੀ, ਫਿਰ ਕੀ ਆ?
ਅੱਜ ਮੰਮੀ ਤੁਸੀਂ ਠੀਕ ਜੇ?
ਨਹੀਂ ਮੈਂ ਠੀਕ ਹੀ ਆ ਪੁੱਤ।
ਅੱਗੇ ਤੇ ਮੈਨੂੰ ਦਾਦੀ ਕੋ ਜਾਣ ਨਹੀਂ ਦਿੰਦੇ, ਅੱਜ ਤੁਸੀਂ ਕਹਿੰਦੇ ਦਾਦੀ ਕੋ ਰੋਟੀ ਖਾ ਲਈ।
ਚੱਲ ਪੁੱਤ ਪਤਾ ਕੀ ਗੱਲ ਆ, ਜੇ ਤੇਰਾ ਦਾਦੀ ਬਾਬੇ ਨਾਲ ਪਿਆਰ ਵਾ ਨਾ ਤੇ ਮੈਂ ਕਾਹਨੂੰ ਤੁਹਾਡੇ ਤੁਹਾਡੇ ਵਿੱਚ ਵਿਤਕਰਾ ਪਾਉਣਾ, ਤੂੰ ਹੀ ਖੁਸ਼ ਤੇ ਦਾਦੀ ਬਾਬਾ ਵੀ ਤੇਰੇ ਖੁਸ਼।
ਰੋਟੀ ਚਲੋ ਮੈਂ ਖਾ ਲੂੰਗਾ, ਪਰ ਮੈਂ ਕਦੇ ਇਕੱਲਾ ਨਹੀਂ ਸੁੱਤਾ, ਫਿਰ ਮੈਂ ਦਾਦੀ ਨੂੰ ਦਾਦੇ ਨੂੰ ਇੱਧਰ ਲੈ ਆਉਣਾ ਵਾ।
ਕੋਈ ਗੱਲ ਨੀ, ਤੂੰ ਇੱਥੇ ਲੈ ਆਵੀਂ, ਠੀਕ ਆ? ਅਸੀਂ ਇਕੱਠਿਆਂ ਰਿਹਾ ਕਰਨਾ ਵਾ, ਤੇ ਤੂੰ ਆਖੀ ਕਿ ਦਾਦੀ ਜੀ ਤੇ ਦਾਦੂ ਚਲੋ ਸਾਡੇ ਘਰ ਚੱਲੀਏ, ਉੱਧਰ ਜਾ ਕੇ ਸੌਂਦੇ ਆ ਰਾਤ ਨੂੰ, ਤੇ ਨਾਲੇ ਦਾਦੀ ਨੂੰ ਨਾ ਆਖੀ ਰੋਟੀ ਪਾਣੀ ਬਣਾ ਲਾ, ਸਾਰਾ ਕੁਝ ਹੀ ਰਸੋਈ 'ਚ ਸੌਦਾ ਪੱਤਾ ਸਾਰਾ ਹੀ ਪਿਆ ਈ ਉਹ।
ਅੱਜ ਮੰਮੀ ਮੈਂ ਬਹੁਤ ਖੁਸ਼ ਹਾਂ, ਤੁਹਾਡਾ ਸੁਭਾਅ ਬਦਲ ਗਿਆ ਵਾ।
ਅੱਛਾ ਚੱਲ ਵਧੀਆ ਪੁੱਤ, ਜੇ ਮੇਰਾ ਵੀ ਸੁਭਾਅ ਬਦਲਿਆ ਤੇ ਤੇਰਾ ਵੀ ਬਦਲਿਆ, ਸ਼ਾਇਦ ਤੇ ਆਪਣੀ ਦਾਦੀ ਨੂੰ ਸਮਝਾਵੀਂ ਤੇ ਉਹਦਾ ਵੀ ਬਦਲ ਜਾਵੇ।
ਮੰਮੀ ਜਿਹੜਾ ਤੁਸੀਂ ਕਹਿੰਦੇ ਆ ਦਾਦੀ ਦੇ ਸੁਭਾਅ ਦਾ, ਹੁਣ ਉਹ ਬਜ਼ੁਰਗ ਹੋ ਗਏ ਆ, ਹੁਣ ਉਹਨਾਂ ਦਾ ਸੁਭਾਅ ਕਿਹੜਾ ਬਦਲ ਜਾਣਾ ਵਾ। ਨਾਲੇ ਤੁਸੀਂ ਆਪਣਾ ਸੁਭਾਅ ਬਦਲੋ, ਉਹਨਾਂ ਦਾ ਤੇ ਹੁਣ ਏਦਾਂ ਦਾ ਸੁਭਾਅ ਰਹਿਣਾ ਵਾ।
ਆ ਇਹਨਾਂ ਨੂੰ ਪੁੱਛਦੀ ਆ ਭਾਜੀ ਹੋਣਾ ਨੂੰ।
ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਆਹ ਜਨਾਨੀ ਨੇ ਵੇਖੋ ਭਣਾ ਵੀ ਇਹ ਤੁਹਾਡੇ ਪਿੰਡ ਦੀ ਆ, ਜਾਣਦੇ ਹੋ ਤੁਸੀਂ?
ਹਾਂਜੀ ਮੈਡਮ, ਵੇਖੀ ਤੇ ਆਇਆ।
ਵੇਖੋ ਹਾਂ ਕਿਹੜੀ ਗਲੀ ਦੀ ਹੈ, ਕਿੱਥੇ ਰਹਿੰਦੀ ਹੈ।
ਇਹ ਮੈਡਮ ਵੇਖੀ ਤੇ ਆਇਆ, ਇੱਥੇ ਨਾਲ ਨਾ ਐ ਨੂੰ ਹੋ ਗਏ ਨਾ, ਖੱਬੇ ਹੋ ਗਏ ਤੇ ਨਾਲ ਹੀ ਉੱਥੇ ਕਿਰਾਏ ਤੇ ਰਹਿੰਦੀ ਜੇ।
ਹਾਂਜੀ। ਅੱਛਾ, ਕਿਰਾਏ ਤੇ ਰਹਿੰਦੀ ਆ।
ਹਾਂਜੀ ਹਾਂਜੀ।
ਠੀਕ ਆ। ਕੋਈ ਪਛ- ਅਹ ਲਾਗੇ ਕੋਈ ਗੁਰਦੁਆਰਾ, ਕੋਈ ਘਰ ਘੁਰ ਹੈਗਾ, ਕੋਈ ਕੋਈ ਪਛਾਣ?
ਨਾਲ ਸਕੂਲ ਦੇ ਨਾਲ ਹੀ ਕੰਧ ਵਾ, ਸਕੂਲ ਦੇ ਨਾਲ ਹੀ ਕੰਧ ਵਾ ਆ ਨਾਲ ਮੁੜ ਕੇ ਨਾ ਤੇ ਸਕੂਲ ਦੇ ਨਾਲ ਹੀ ਕੰਧ ਦੇ ਨਾਲ ਕਿਰਾਏ ਤੇ ਰਹਿੰਦੀ ਜੇ।
ਹਾਂਜੀ। ਠੀਕ। ਇਹ ਦਲਜਿੰਦਰ ਕੌਰ ਵਾ ਕੋਈ, ਤੁਹਾਡੇ ਇੱਥੇ ਸਾਨੂੰ ਪਤਾ ਲੱਗਾ ਵੀ ਉਹ ਨਸ਼ੇ ਨੁਸ਼ੇ ਵੇਚਦੀ ਆ।
ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਲੱਭ ਲੈਂਦੇ ਆ।
ਚੱਲ ਮਨਾ, ਤੇਰੀ ਤੇ ਉਹ ਗੱਲ ਵਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਹੁਣ ਰਾਜ ਤੇ ਤੇ ਜੋ ਬੀਤਣ ਡਈ ਹੋਣੀ ਉਹ ਤੇ ਬੀਤਣ ਹੀ ਡਈ ਹੋਣੀ ਆ, ਪਰ ਇਹ ਆ ਵੀ ਰਾਜ ਨੇ ਮੈਨੂੰ ਨਾ ਇੰਨੇ ਕੁ ਜੋਗੀ ਕਰ ਦਿੱਤਾ ਵਾ ਕਿ ਮੈਂ ਆਪਣੇ ਨਾ ਸਾਰੇ ਸ਼ੌਂਕ ਪੂਰੇ ਕਰ ਸਕਾਂ। ਚੱਲ ਦਲਜਿੰਦਰ ਕੌਰੇ, ਤੂੰ ਤੇ ਚੱਲ ਹਾਂ, ਤੂੰ ਤੇ ਆਪਣੇ ਘੁੰਮਣ ਫਿਰਨ ਦਾ ਨਾ ਸਾਧਨ ਲੱਭ ਹੁਣ।
ਚੱਲ ਪੁੱਤ, ਜੇ ਉਹਦਾ ਨਹੀਂ ਨਾ ਸੁਭਾਅ ਬਦਲਦਾ ਤੇ ਮੈਂ ਹੀ ਆਪਣਾ ਬਦਲ ਲੈਨੀ ਆ, ਤੇ ਸ਼ਾਇਦ ਸਾਡੇ ਘਰੋਂ ਕਿਤੇ ਕਲਾ ਮੁੱਕ ਹੀ ਜਾਵੇ।
ਚਲੋ ਮੰਮੀ ਜੀ, ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਐਵੇਂ ਲੜ ਕੇ ਕੀ ਕਰਨਾ ਵਾ।
ਏ
ਨਾਲੇ ਨਾਲੇ ਨਾ ਧੰਮੂ ਡਿਆ ਮੈਨੂੰ ਆਵਾਜ਼ਾਂ ਮਾਰਨ ਕੇ ਸਕੂਲੋਂ ਆਉਣ ਡਿਆ ਸੀ, ਉਹ ਝੋਨਾ ਡੇ ਵਢਾਉਣ ਤੇ ਕਹਿੰਦਾ ਮੈਂ ਆ ਜਾ, ਮੇਰੇ ਨਾਲ ਬੰਨੇ ਬੰਨੇ ਵਢਾ ਦੇ।
ਚੱਲ ਕੋਈ ਨਹੀਂ, ਜਾ ਫਿਰ ਚੱਲ ਜਾ।
ਨਾਲੇ ਇੱਥੇ ਟਾਈਮ ਬੜਾ ਹੋ ਗਿਆ, ਉਹ ਡਿੱਕਣ ਡਿਆ ਹੋਣਾ ਵਾ।
ਚੱਲ ਕੋਈ ਗੱਲ ਨਹੀਂ, ਜਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਖਬਰ ਠੀਕ ਵਾ?
ਹਾਂਜੀ ਹਾਂਜੀ ਵੀਰ ਜੀ, ਠੀਕ ਠਾਕ ਆ, ਤੁਸੀਂ ਦੱਸੋ?
ਮੈਂ ਵਧੀਆ, ਹੋਰ ਪਰਿਵਾਰ ਸਭ ਠੀਕ ਆ?
ਹਾਂਜੀ, ਸਾਰੇ ਵਧੀਆ, ਠੀਕ ਠਾਕ ਆ। ਕਾਰੋਬਾਰ ਵਧੀਆ ਚੱਲਦਾ?
ਮੰਮੀ ਨਾਲ ਗੱਲ ਕਰ, ਮਾਤਾ ਨਾਲ ਕਰਾ ਦੇ ਗੱਲ।
ਮੰਮੀ ਨਾਲ ਕਰਨੀ ਆ?
ਮਾਤਾ ਨਾਲ ਕਰਾ।
ਉਹ ਬਾਹਰ ਬੈਠੇ, ਕੋਈ ਨਹੀਂ ਕਰਾਉਂਦੀ ਆ ਵੀਰ ਜੀ। ਸਿਹਤ ਠੀਕ ਆ ਤੁਹਾਡੀ?
ਹਾਂ, ਸਿਹਤ ਠੀਕ ਆ।
ਠੀਕ ਆ। ਮੰਮੀ ਜੀ, ਵੀਰ ਜੀ ਦਾ ਫੋਨ ਆਉਣ ਡਿਆ।
ਹੈਲੋ।
ਸਤਿ ਸ਼੍ਰੀ ਅਕਾਲ ਮਾਤਾ, ਕੀ ਹਾਲ ਜੇ?
ਠੀਕ ਠਾਕ ਪੁੱਤ, ਆਪਣੇ ਸੁਣਾ ਤੂੰ।
ਵਧੀਆ ਮਾਤਾ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਜੇ?
ਠੀਕ ਵਾ, ਵਧੀਆ।
ਹੋਰ ਸਭ ਘਰ ਠੀਕ ਠਾਕ ਆ?
ਠੀਕ ਠਾਕ ਕਿੱਥੇ ਆ? ਠੀਕ ਠਾਕ ਹੁੰਦੇ ਤੇ ਅਸੀਂ ਏਦਾਂ ਸਾਨੂੰ ਤੇ ਪਤਾ ਹੀ ਨਹੀਂ ਲੱਗਦਾ ਵੀ ਕਿੰਨੀ ਕੁ ਕਲਾ ਸਾਡੇ ਘਰ ਪਈ ਆ ਤੇ ਕਿੰਨੀ ਕੁ ਨਹੀਂ, ਕੋਈ ਸਮਝ ਨਹੀਂ ਲੱਗਣ ਡਈ ਕੀ ਅਸੀਂ ਮਾੜੇ ਕਰਮ ਕਰ ਲਏ ਆ।
ਉਹ ਮੈਂ ਤਾਂ ਛੁੱਟੀ ਅਪਲਾਈ ਕੀਤੀ, ਛੁੱਟੀ ਸਾਹਿਬ ਨੇ ਰੱਦ ਕਰਤੀ ਮੇਰੀ, ਕਹਿੰਦਾ ਛੁੱਟੀ ਐਮਰਜੈਂਸੀ ਨਹੀਂ ਜਾਣਾ।
ਹਾਏ, ਛੁੱਟੀ ਤੈਨੂੰ ਮਿਲਣੀ ਨੀ ਗੀ?
ਨਹੀਂ, ਛੁੱਟੀ ਨਹੀਂ ਹੋਣੀ ਮੇਰੇ ਕੋਲ, ਜਾਣਾ ਪੈਣਾ।
ਇਹ ਕਿੱਦਾਂ ਦੀ ਗੱਲ ਕਰਤੀ ਓ?
ਅਸੀਂ ਉਡੀਕਣ ਡਏ ਸੀ ਵੀਰ ਜੀ ਨੂੰ ਤੇ।
ਉਹ ਤੇ ਗੱਲ ਵਾ, ਤੇ ਆ ਘਰ ਦਾ ਕਿੱਦਾਂ ਸੁਧਾਰ ਹੋਊਗਾ? ਰਾਜ ਤੇ ਉਹ ਗੱਲ ਕ- ਕਰੀ ਜਾਂਦੀ ਓ ਤੇ ਆ ਫੇਰ ਬੈਕ ਜਿਹਾ ਪਾ ਕੇ ਤੇ ਆਂਦੀ ਮੈਂ ਚੱਲੀ ਵਾਂਢੇ, ਚੱਲੀ ਵਾਂਢੇ। ਲੋਕੀ ਆਪਣੇ ਘਰਾਂ ਨੂੰ ਆਉਂਦੇ ਦਿਨ ਵਾਰ ਤੇ, ਤੇ ਇਹ ਆਂਦੀ ਵੀ ਮੈਂ ਭੈਣ ਭਰਾਵਾਂ ਕੋ ਜਾਣਾ ਵਾ।
ਸੁਧਾਰੋ ਇਹਨੂੰ, ਜਾਂਦੀ ਤੇ ਜਾਣ ਦੋ ਫਿਰ, ਨਹੀਂ ਰਹਿੰਦੀ ਤੇ ਜਾਣ ਦੋ ਇਹਨੂੰ, ਕੋਈ ਗੱਲ ਨਹੀਂ।
ਉਹ ਉਹ ਗੱਲ ਉਦੋਂ ਵੀ ਤੂੰ ਪੁੱਤ ਆਂਦਾ ਸੀ ਵੀ ਨਾ ਰੱਖਿਓ ਨਾ, ਤੇ ਅਸੀਂ ਉਦੋਂ ਵੀ ਆਖਿਆ ਵੀ ਚੱਲ ਨਿਆਣਾ ਰੁੱਲ ਜੂਗਾ, ਆਪਣਾ ਸਕੂਲੇ ਜਾਂਦਾ ਵਾ, ਸੌ ਮਾਵਾਂ ਆਰ ਪਾਰ ਕਰਦੀਆਂ ਵਾ, ਤੇ ਹੁਣ ਇਹਨੇ ਫੇਰ ਉਹੋ ਹੀ ਕੰਮ ਫੜ ਲਏ ਆ। ਹੁਣ ਮੈਂ ਦੱਸ ਕੀ ਕਰਾਂ? ਤੂੰ ਤੇ ਆ ਮੈਨੂੰ ਮੈਨੂੰ ਤੇ ਬੜਾ ਹੌਸਲਾ ਸੀ ਵੀ ਆਉਣਾ, ਤੇ ਤੂੰ ਮੈਨੂੰ ਫੇਰ ਡਰਾਤਾ ਵੀ ਮੈਨੂੰ ਛੁੱਟੀ ਨਹੀਂ ਮਿਲੀ।
ਚੰਗਾ ਹੋ ਗਿਆ ਜੇ ਮੈਂ ਆਉਂਦਾ ਤੇ ਜ਼ਿਆਦਾ ਖਲਾਰਾ ਪੈ ਜਾਣਾ ਸੀ।
ਆਹ ਜ਼ਿਆਦਾ ਖਲਾਰਾ ਪੈ ਜਾਣਾ ਕਿ ਕੀ ਪਤਾ ਸੁਧਾਰਿਆ ਜਾਣਾ ਸੀ ਪੁੱਤ। ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ।
ਬਾਕੀ ਸਮਝ ਕਿਉਂ ਨਹੀਂ ਲੱਗਦੀ ਹੁਣ? ਇਹ ਜਾਂਦੀ ਆ ਤੇ ਕੁੜੀ ਦੇ ਬਾਹੋਂ ਫੜ ਕੇ ਘਰੋਂ ਬਾਹਰ ਕੱਢ ਦੇ ਇਹਨੂੰ, ਜਿੱਦਾਂ ਜਿੱਦਾਂ ਕਰਦੀ ਉੱਦਾਂ ਹੀ ਕਰਦੇ ਇਹਨੂੰ। ਇਹਨੂੰ ਬਸ ਸਿੱਧੀ ਕਰ ਜਿੱਦਾਂ ਹੁੰਦੀ, ਇਹਨੂੰ ਭਜਾ ਦੇ ਘਰੋਂ ਇਹਨੂੰ, ਠੀਕ ਹੈ?
ਪੁੱਤ ਮੈਂ ਭਜਾ ਤੇ ਦਵਾਂ ਤੇ ਮੁੰਡੇ ਦਾ ਕੀ ਕਰੂੰਗੀ ਮੈਂ? ਮੁੰਡਾ ਉਹ ਗੱਲ ਵੀ ਵਿਚਾਰਾ ਵੇਖੂਗਾ ਕੰਧੀ ਪਰਵੀਂ।
ਇਹ ਮੁੰਡਾ ਨਹੀਂ, ਮੁੰਡਾ ਨਹੀਂ ਇਹਦੇ ਨਾਲ ਜਾਣ ਦੇਣਾ, ਮੁੰਡਾ ਨਹੀਂ ਜਾਣ ਦੇਣਾ, ਮੁੰਡਾ ਇੱਥੇ ਰੱਖਣਾ ਤੇ ਇਹਨੂੰ ਭਜਾ ਦਿਓ, ਠੀਕ ਹੈ?
ਹਾਂ ਮੁੰ- ਮੁ-
ਜਿੱਦਾਂ ਤੁਸੀਂ ਭਜਾ ਦਿਓ।
ਮੁੰਡਾ ਤੇ ਮੇਰਾ ਵੀ ਨੀ ਜੀ ਕਰਦਾ, ਮਾੜਾ ਜਿਹਾ ਕਮਾਉਣ ਸੌਣ ਦਾ ਥਾਂ ਵਿਚਾਰਾ ਉਹਨੇ ਸੱਪੇ ਕੁੰਦਾ ਸਾਡੇ ਨਾਲ ਨੱਠਾ ਹੀ ਆ ਜਾਂਦਾ ਜਰੀ ਕੁ ਕਿਤੇ ਗਈ ਹੁੰਦੀ ਆ ਤੇ ਸੌ ਦੁੱਖ ਦੀ ਚ।
ਕੋਈ ਨਹੀਂ, ਕੋਈ ਨਹੀਂ, ਮੁੰਡੇ ਨੂੰ ਕਹਿ ਦੋ ਮੇਰੇ ਨਾਲ ਗੱਲ ਕਰਾ ਦਿੰਦਾ ਤੇ ਉਹਨੂੰ ਕਹਿ ਤੂੰ ਨਹੀਂ ਜਾਣਾ, ਉਹਨੂੰ ਰੱਖ ਕੇ ਤੂੰ ਭਜਾ ਦੋ ਘਰੋਂ, ਠੀਕ ਹੈ? ਚੰਗਾ।
ਵੀਰ ਜੀ ਵੇਖ ਲੋ ਕਿੰਨੇ ਪਰੇਸ਼ਾਨ ਵਾ, ਫੋਨ ਤੇ ਗੱਲ ਵੀ ਨਹੀਂ ਕਰਦੇ ਕਿਤੇ, ਮਿੰਟ ਕੁ ਦੀ ਗੱਲ ਕਰਦੇ ਆ ਤੇ ਕੱਟ ਦਿੰਦੇ ਆ। ਜੇ ਬੰਦਾ ਖੁਸ਼ ਹੋਵੇ ਤੇ ਫੇਰ ਹੀ ਗੱਲ ਕਰੇ ਨਾ।
ਆ ਵੇਖ ਲਾ, ਉਹ ਆਂਦਾ ਮੈਂ ਨਹੀਂ ਆਉਣਾ।
ਲੈ
ਆਹ ਤੇ ਜੇ ਇਹਨੂੰ ਪਤਾ ਲੱਗ ਗਿਆ ਤੇ ਇਹਨੇ ਤੇ ਫੇਰ ਉੱਡ ਜਾਣਾ, ਤੇ ਹੁਣ ਮੈਂ ਦੱਸ ਕੀ ਕਰਾਂ? ਉਹ ਤੇ ਆਂਦਾ ਵੀ ਜਾਂਦੀ ਤੇ ਜਾਣ ਦੋ, ਦਫਾ ਹੋਣ ਦੋਗਾ।
ਇਹਦੀਆਂ ਤੇ ਰਹਿ ਵਾਗਾ ਫੇਰ ਹੋ ਜਾਣੀਆਂ ਹੁਣ, ਫੇਰ ਹੁਣ ਕੀ ਕਰਾਂਗੇ?
ਆਂਦਾ ਬਾਹੋਂ ਫੜ ਕੇ ਤੇ ਕੱਢ ਦੋ ਤੇ ਮੁੰਡਾ ਨਹੀਂ ਜਾਣ ਦੇਣਾ, ਮੁੰਡੇ ਨੂੰ ਰੱਖੋ।
ਨਹੀਂ ਮੰਮੀ, ਤੁਸੀਂ ਏਦਾਂ ਨਾ ਕਰਿਓ ਵੀ, ਰਹਿਣ ਦੋ ਵੀ ਹਨਾ। ਓਦਾਂ ਚਲੋ ਭਾਬੀ ਨੂੰ ਤੁਸੀਂ ਡੱਕਿਆ ਵਾ, ਆਪਣੇ ਰਮਾਨ ਨਾਲ ਅੰਦਰ ਬਹਿ ਗਏ ਆ। ਜੇ ਕੋਈ ਕੌਣ ਬੋਲਣਗੇ ਤੇ ਫਿਰ ਕਹਿ ਲਿਓ ਵੀ ਆਪਣੇ ਆਪ ਤੁਸੀਂ ਕੋਈ ਛੇੜ ਨਹੀਂ ਛੇੜਨੀ। ਵਸਦਾ ਘਰ ਹੀ ਚੰਗਾ ਵਾ, ਜੇ ਉ- ਉੱਜੜ ਗਿਆ ਨਾ ਫਿਰ ਵੀ ਦੁੱਖ ਆਪ ਨੂੰ ਹੀ ਆਉਣਾ ਵਾ।
ਤੇ ਅਸੀਂ ਕਿਹੜਾ ਆਨੇ ਉੱਜੜ ਜੇ, ਅਸੀਂ ਆਖਣ ਡਏ ਆ ਕਿੰਨੀ ਵਾਰਾਂ ਇਹਨੂੰ ਰੱਖਿਆ ਵਾ ਵੀ ਚੱਲ ਅੱਜ ਨਹੀਂ ਕੱਲ ਸੁਧਰ ਜੂ, ਇਹ ਸੁਧਰਦੀ ਨਹੀਂ ਹੁਣ ਕਿਸੇ ਗੱਲੋਂ ਵੀ, ਤੇ ਮੈਂ ਕੀ ਕਰਾਂ? ਨਵੇਂ ਤੋਂ ਨਵਾਂ ਹੀ ਕੋਈ ਕੰਮ ਕੱਢ ਲੈਂਦੀ ਆ ਇਹ।
ਚੱਲ ਕੋਈ ਨੀ, ਚੁੱਪ ਕਰੋ, ਫੇਰ ਸੁਣੋਗੀ ਤੇ ਬਾਹਰ ਆਊਗੀ।
ਸਿਆ ਸਿਆਣਿਆਂ ਆਖਿਆ ਦਾਤੀ ਨੂੰ ਇੱਕ ਬੰਨੇ ਦੰਦੇ ਹੁੰਦੇ, ਦੁਨੀਆ ਨੂੰ ਦੋਲੇ ਹੁੰਦੇ ਆ। ਫੇਰ ਜੇ ਚਲ ਗਈ ਤੇ ਸਾਨੂੰ ਫੇਰ ਨਹੀਂ ਲੋਕਾਂ ਛੱਡਣਾ, ਆਖਣਾ ਇੱਕ ਨੂੰ ਦੋ ਵੀ ਘਰੋਂ ਕੱਢਤੀ ਆ।
ਤੇ ਅਸੀਂ ਹੁਣ ਕੱਢਣ ਡਏ ਆ, ਹੁਣ ਮੁੰਡਾ ਬਾਰ-ਬਾਰ ਆਖੀ ਜਾਂਦਾ ਤੇ ਹੁਣ ਮੈਂ ਕੀ ਕਰਾਂ? ਮੈਨੂੰ ਤੇ ਬੜਾ ਹੌਸਲਾ ਹੋਇਆ ਵੀ ਚੱਲ ਆ ਜਾਣਾ ਆਪੇ, ਆ ਕੇ ਤੇ ਆਪਣਾ ਘਰ ਸੁਧਾਰ ਲੂਗਾ। ਹੁਣ ਕਿੱਦਾਂ ਸੁਧਰਨਾ ਵਾ ਤੁਸੀਂ ਦੱਸ।
ਏਦਾਂ ਕਰਦੀ ਆ, ਇੱਥੇ ਇਹਨੂੰ ਫੋਨ ਕਰਦੀ ਭਾਈ ਸਾਨੂੰ ਵੀ ਆ ਜਾ ਹੁਣ ਤੂੰ, ਤੇ ਚੁੱਪ ਕਰਕੇ ਪ- ਤੁਰ ਕੇ ਹੀ ਜਾਂਦੇ ਆ। ਜੇ ਗਏ ਨਾ ਸਕੂਟਰੀ ਮੋਟਰਸਾਈਕਲ ਤੇ ਉਹਨੂੰ ਪਤਾ ਲੱਗ ਜਾਣਾ, ਕਿਤੇ ਫੇਰ ਨਾ ਨਿਕਲ ਜੇ। ਹੈਲੋ, ਏਦਾਂ ਕਰ ਆ ਜਾ ਹੁਣ ਵਾਪਸ, ਪਤਾ ਲੱਗ ਗਿਆ ਘਰ ਦਾ ਆ, ਗੁਰਦ ਦੇ ਲਾਗੇ ਮੈਂ ਬਾਹਰ ਬਾਹਰ ਹੀ ਆ ਖੜੀ।
ਆ ਜਾ ਆ ਜਾ, ਮੈਂ ਇੱਥੇ ਮੋਟਰਸਾਈਕਲ ਇੱਥੇ ਲਾ ਕੇ ਜਾਂਦੇ ਆ ਸਾਰਾ ਕੁਝ। ਹਾਂ ਹਾਂ ਚੱਲ ਠੀਕ ਆ ਫਿਰ, ਆ ਜਾ ਆ ਜਾ ਛੇਤੀ।
ਉਹ ਛੱਡ ਠਾ ਮਿੱਟੀ ਪਾ, ਲੜਾਈ ਤੇ ਤੂੰ ਵੀ ਨਹੀਂ ਮੁੱਕਣ ਦਿੰਦੀ, ਦੇ ਖੱਪ ਤੇ ਖੱਪ ਲੋਰ ਨਾ ਪਾਈ ਜਾਂਦੀ ਆ। ਆ ਮੇਰੇ ਨਾਲ ਉਹ ਪੱਠੇ ਕਢਾ ਦੇ, ਉਹ ਮੁੜ ਜੇ ਮੇਰੇ ਕੋ ਨਹੀਂ ਕੱਲੇ ਕੋ ਕੁਤਰੇ ਜਾਂਦੇ।
ਮੈਂ ਕਤਰਾ ਦਿੰਨੀ ਆ ਡੈਡੀ ਜੀ, ਨਹੀਂ ਤੇ ਮੰਮੀ ਨੂੰ ਰਹਿਣ ਦੀਏ ਵੀ।
ਉਹ ਨਹੀਂ ਪੁੱਤ, ਪਹਿਲੋਂ ਗੱਲ ਹੋਰ ਹੀ ਤੇ ਹੁਣ ਹੋਰ ਆ, ਹੁਣ ਤੂੰ ਵਿਆਹੀ ਵਰੀ ਆ, ਹੁਣ ਕੋਈ ਵੇਖੂ ਤੇ ਕੀ ਆਖੂਗਾ ਵੀ ਕੁੜੀ ਨੂੰ ਪੱਠੇ ਕੁ- ਕੁਤਰਨ ਡਾਇਆ ਨਾਲ।
ਚੱਲ ਲੋਕਾਂ ਦੇ ਕਿਹੜੇ ਮੂੰਹ ਫੜ ਲੈਣੇ, ਲੋਕੀ ਤੇ ਗੱਲਾਂ ਕਰਦੇ ਰਹਿੰਦੇ ਆ, ਉਹ ਤੇ ਉਹਨਾਂ ਨੇ ਉਦਾਂ ਵੀ ਕਰੀ ਜਾਣੀਆਂ ਹੁੰਦੀਆਂ ਵਾ।
ਨਹੀਂ ਤੇ ਅੱਗੇ ਤਾਂ ਤੈਨੂੰ ਬਹੁਤ ਮੈਂ ਨੀ ਕੇਸਰ ਪੈਣ ਡਿਆ ਵਾ, ਅੱਗੇ ਜੇ ਤੂੰ ਇੰਨੇ ਕਤਰਾਉਂਦੀ ਰਹੀ, ਕੰਮ ਕਰਦੀ ਰਹੀ ਆ।
ਆ ਜਾ ਆ ਜਾ ਭਰਾਵਾ, ਤੈਨੂੰ ਡੀਕਣ ਦੀ, ਉਹ ਕਿਤੇ ਫਰਾਰ ਹੀ ਨਾ ਹੋ ਜੇ।
ਹਾਂਜੀ ਮੈਡਮ ਜੀ, ਲੱਗਾ ਕੋ ਪਤਾ?
ਇਹਨੂੰ ਪਹਿਲਾਂ ਬੰਦ ਕਰ, ਆਵਾਜ਼ ਸੁਣ ਕੇ ਭੱਜ ਗਈ ਤੇ ਫੇਰ ਆਹ ਘਰ ਹੀ ਉਹ ਆਂਦੇ।
ਅੱਛਾ ਆਹ ਘਰ ਵਾ।
ਕਿਰਾਏ ਤੇ ਰਹਿੰਦੀ ਆ ਇੱਥੇ।
ਆਹਾ ਚੱਲੀਏ ਫਿਰ ਵੇਖੀਏ ਘਰ ਫਿਰ।
ਆਹੋ, ਤੇ ਏਦਾਂ ਕਰੀਏ ਆਹ ਚੀਜ਼ਾਂ ਇੱਥੇ ਲਾ ਜਾਈਏ। ਜੇ ਅਸੀਂ ਗਾਂਹ ਲੈ ਕੇ ਗਏ ਨਾ, ਆਹੋ ਜੇ ਲੈ ਗਏ ਤੈਨੂੰ ਪਤਾ ਲੱਗ ਜਾਣਾ ਵਾ।
ਆਹੋ ਇਹ ਲਾ ਦਿੰਨੇ ਇੱਥੇ ਸਾਈਡ ਤੇ ਤੇ ਫਿਰ ਵੇਖਦੇ ਆ। ਆਹੋ ਇਹ ਬੰਦ ਹੀ ਰਹਿਣ ਦਿੰਨੇ ਆ, ਇਹਨੂੰ ਆਵਾਜ਼ ਆ ਗਈ ਤੇ ਇਹਨੇ ਤੇ ਬੜੀ ਸ਼ੈਤਾਨ ਆ, ਜਾਪਦੀ ਦੌੜ ਜਾਣਾ ਉਸੇ ਵੇਲੇ।
ਹੈਂ ਚੱਲ ਉਹੀ ਨਾ, ਇਹ ਗਾਂਹ ਨੂੰ ਕਰ ਲੈ ਇੱਧਰ ਨੂੰ ਸਾਈਡ ਨੂੰ। ਦਰਵਾਜ਼ਾ ਖੁੱਲਾ ਹੀ ਆ ਤੇ ਖੜਕਾਉਣਾ ਨਹੀਂ ਆ।
ਹੂੰ ਆਹੋ ਇਦਾਂ ਹੀ ਚੁੱਪ ਚਪੀਤੇ ਲੰਘ ਜਾਣਾ ਅੰਦਰ।
ਆਹੋ
ਡੰਡਾ ਫੜ ਲਈਏ।
ਆਹੋ ਲਿਆ ਡੰਡਾ ਮੈਨੂੰ ਫੜਾ। ਚੱਲ
ਪੇਕਿਆਂ ਤੇ ਨੀ ਨਾ ਮੇਰੇ ਨੇ ਸਾਥ ਦਿੱਤਾ ਤੇ ਕੋਈ ਗੱਲ ਨਹੀਂ, ਮੁੰਡੇ ਨੇ ਤੇ ਮੈਂ ਆਨਾ ਬਹਾਨਾ ਮਾਰ ਲਿਆ ਵੀ ਪੁੱਤ ਮੈਂ ਤੇਰੇ ਨਾਨਕੇ ਚੱਲਣੀ ਚਾਰ ਦਿਨ ਰਹਿਣ, ਤੇ ਉਹਨੇ ਦਾਦੀ ਆਪਣੀ ਨੂੰ ਦੱਸ ਦੇਣਾ ਵੀ ਮੰਮੀ ਨਾਨਕੇ ਗਈ ਆ। ਤੇ ਜਦੋਂ ਨਾਨਕੇ ਜਾ ਕੇ ਵੇਖਣਗੇ ਤੇ ਭਰਾ ਨੇ ਆਖਣਾ ਸਾਡੀ ਭੈਣ ਕਿੱਧਰ ਨੂੰ ਚਲ ਗਈ। ਹਾਏ ਨਖੱਤਿਆ, ਤੈਨੂੰ ਤੇ ਕਿਤੇ ਪਾਣੀ ਦਾ ਘੁੱਟ ਨਹੀਂ ਲੰਘਣਾ, ਤੁਹਾਨੂੰ ਦਿਹੂ ਨਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਰਾਜ ਗਈ ਕਿੱਥੇ ਆ, ਲੱਭਦੇ ਫਿਰੋਗੇ। ਤੇ ਜਦੋਂ ਠੰਡ ਠੰਡੌਲਾ ਹੋ ਗਿਆ ਤੇ ਨਾ ਮੇਰੀਆਂ ਆਪੇ ਗਲਤੀਆਂ ਮਾਫ ਕਰ ਦੇਣੀਆਂ, ਜਦੋਂ ਇਹਨਾਂ ਨੂੰ ਮੈਂ ਦੇਖਣਾ ਹੀ ਨਹੀਂਗਾ, ਇਹਨਾਂ ਆਖਣਾ ਕੋਈ ਕਰ ਕੁਰ ਨਾ ਲਿਆ ਹੋਵੇ, ਹਾਏ ਮੁੰਡਾ ਵਿਚਾਰਾ ਕੀ ਕਰੂਗਾ। ਚੱਲ ਤੋਰੀ ਪਾਵਾਂ ਹੁਣ ਮੈਂ ਨਾ ਗਾੜੀ, ਫੇਰ ਨਾ ਕਿਤੇ ਬਲਾ ਟੱਕਰ ਜੇ ਮੈਨੂੰ।
ਚੱਲ ਸੂਬਾ ਸਿਆ ਪੁੱਟ ਲਾ ਪੈਰ,
ਆਹੋ ਨਹੀਂ ਵੇਖਦੇ ਆ।
ਭੱਜਿਆ ਤੇਰੇ ਕੋਲ ਜਾਣਾ ਨਹੀਂ, ਵੇਖ ਲਾ ਉਹ ਚਲਾਕ ਹੋਣੀ ਓ।
ਕੋਈ ਨੀ, ਤੁਸੀਂ ਤੇ ਭੱਜ ਹੀ ਲੈਣਾ ਵਾ, ਤੁਸੀਂ ਫੜ ਲੈਣਾ ਮਗਰੋਂ ਜਾ ਕੇ।
ਮੈਂ ਤਾਂ ਭੱਜ ਹੀ ਲੈਣਾ ਵਾ। ਤੇ ਮੇਰੀ ਗੱਲ ਸੁਣ, ਇਹੋ ਜਿਹੇ ਨਾ ਚਲਾਕ ਬੜੀਆਂ ਹੁੰਦੀਆਂ ਈ ਓ,
ਆਹੋ ਇਹ ਤੇਜ਼ ਤੇ ਬੜੀਆਂ ਹੁੰਦੀਆਂ ਇਹੋ ਜਿਹੀਆਂ ਕਿ
ਤੇ ਇਹੋ ਜਿਹੀਆਂ ਨੇ ਇਹ ਆ ਕਿ ਪਿੰਡ ਚੋਂ ਕਿਸੇ ਨੇ ਸੂਹ ਨਾ ਦੇਤੀ ਹੋਵੇ।
ਕਿੱਡੀ ਦੂਰੋਂ ਦੂਰੋਂ ਆ ਕੇ ਆ ਕੇ ਫਰੰਟੀਆਂ ਮਾਰਨ ਡਈ ਆ, ਕੀ ਪਤਾ ਪਹਿਲਾਂ ਕਿੱਥੇ ਕਿੱਥੇ ਮਾਰ ਕੇ ਆਈ ਆ ਫਰੰਟੀਆਂ ਇਹ।
ਤੇ ਮੈਂ ਕਹਿੰਦੀ ਵੀ ਛੇਤੀ ਕਰੀਏ, ਇਹ ਨਾ ਹੋਵੇ ਇਹਨੂੰ ਕਿਸੇ ਨੇ ਸੂਹ ਦੇਤੀ ਹੋਵੇ ਵੀ ਉਹ ਪਹਿਲਾਂ ਆ ਫੜੀ।
ਆਹੋ ਨਹੀਂ ਵੇਖਦੇ।
ਹੈਂ, ਪੁਲਿਸ ਇਹ ਇੱਧਰ ਨੂੰ ਕਿੱਧਰ ਨੂੰ ਤੁਰੀ ਆਉਂਦੀ ਆ ਸਾਡੇ ਘਰ ਨੂੰ? ਕਿਤੇ ਰਾਜ ਨੇ ਤਾਂ ਨਾ ਕੋਈ ਕਾਰਵਾਈ ਕਰਤੀ ਹੋਊਗੀ। ਪਰ ਨਹੀਂ ਨਹੀਂ, ਰਾਜ ਇਹ ਕੰਮ ਨਹੀਂ ਕਰ ਸਕਦੀ। ਰਾਜ ਨੂੰ ਪਤਾ ਵਾ ਵੀ ਜੇ ਮੈਂ ਕੋਈ ਕੇਸ ਕਰੂੰਗੀ ਤੇ ਫਸਣਾ ਤੇ ਉਹਨੇ ਵੀ ਆ। ਨਹੀਂ ਨਹੀਂ, ਰਾਜ ਇਹ ਕੰਮ ਨਹੀਂ ਕਰ ਸਕਦੀ। ਹੋ ਸਕਦਾ ਕਿਤੇ ਗਾੜੀ ਚੱਲੀ ਹੋਵੇ, ਮੈਂ ਤੇ ਐਵੇਂ ਡਰਨ ਡਈ ਆ। ਚੱਲ ਕੋਈ ਨਹੀਂ, ਥੋੜਾ ਨਾ ਮੂੰਹ ਆਪਣਾ ਕਵਰ ਕਰ ਲੈਨੀ ਆ ਤੇ ਫੇਰ ਜਾਨੀ ਆ। ਫੇਰ ਇਹਨਾਂ ਨੂੰ ਕੀ ਪਤਾ ਲੱਗਣ ਡਿਆ ਵਾ ਕਿ ਮੈਂ ਕੌਣ ਆ ਤੇ ਕੌਣ ਨਹੀਂ।
ਦੇਖਦੀ ਤੇ ਨਹੀਂ ਗੀ ਕਿਤੇ ਵੀ, ਚਲ ਗਈ ਹੋਣੀ ਕਿਸੇ ਆਂਢ ਗੁਆਂਢ ਦੇ। ਆਂਦੀ ਹੋਣੀ ਚਾਰ ਸੋਣਾ ਆਉਂਦੀ ਆ ਤੇ ਚਾਰ ਕਾਰੇ ਆਉਂਦੀ ਆ। ਰੋਟੀ ਖਾਧੀ ਨੂੰ ਕਿੱਥੋਂ ਪਚਦੀ ਆ, ਜਿੰਨਾ ਚਿਰ ਕਿਤੇ ਸੱਤ ਘਰ ਫਿਰ ਨਹੀਂ ਲੈਣੇ ਇਹਨੇ। ਚੱਲ ਮਨਾ, ਦੱਬੇ ਦੱਬੇ ਪੈਰੀ ਹੁਣ ਨਾ ਨਿਕਲ ਜਾ।
ਮੈਡਮ ਜੀ, ਮੈਨੂੰ ਲੱਗਦਾ ਉਹ ਜਿਹੜੀ ਖਲੋਤੇ ਜਨਾਨੀ, ਉਹ ਨਹੀਂ ਲੱਗਣ ਦੇ?
ਉਹ ਹੀ ਨਹੀਂ ਹੈ ਹੀ, ਇਹੋ ਹੀ ਆ।
ਹੈ, ਵੇਖੀ ਤੁਸੀਂ?
ਉਹ ਬੀਬੀ, ਇੱਧਰ ਆ, ਕਿੱਧਰ ਚੱਲੀ ਆ?
ਇਹੋ ਹੀ ਆ।
ਕੀ ਗੱਲ ਕੀ ਹੈ ਮੈਡਮ ਜੀ? ਗੱਲ ਤਾਂ ਦੱਸੋ, ਗੱਲ ਕੀ ਹੈ?
ਆ ਮੂੰਹ ਤਾਂ ਲਾ ਤੂੰ ਜਿਹੜੀ ਆ ਹੈ ਆ, ਮੇਰੀ ਗੱਲ ਸੁਣ, ਕ੍ਰਿਮੀਨਲ ਕਰਕੇ ਤੇ ਤੂੰ ਹੁਣ ਨਿਕਲ ਲੱਗੀ ਆ।